ਜਿਹੜਾ ਸਰਕਾਰ ਨੇ NOC ਦਾ ਮੁੱਦਾ ਪਾਸ ਕਰਿਆ ਹੈ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਇਸ ਨਾਲ ਸਰਕਾਰ ਨੂੰ ਵੀ ਆਮਦਨ ਹੋਏਗੀ, ਲੋਕਾਂ ਨੂੰ ਵੀ ਬਹੁਤ ਵਧੀਆ ਰਾਹਤ ਦਾ ਕੰਮ ਕੀਤਾ ਹੈ ਅਤੇ ਪਬਲਿਕ ਨੂੰ ਵੀ ਸਹੂਲਤ ਮਿਲੂਗੀ। ਅਤੇ ਬਾਕੀ ਜਿਹੜਾ ਬਿਜਲੀ ਦਾ ਕੰਮ, ਬਿਜਲੀ ਦੇ ਮੁਤੱਲਕ ਵੀ ਮਤਾ ਪਾਇਆ, ਦੱਸਿਆ, ਉਹ 7 ਕਿਲੋ ਵਾਟ ਵਾਲਿਆਂ ਦੀ ਸਬਸਿਡੀ ਖਤਮ ਹੈ, ਬਾਕੀ ਦੀ ਕਿਸੇ ਦੀ ਕੋਈ ਸਬਸਿਡੀ ਖਤਮ ਨਹੀਂ।
ਤੇ ਹੋਰ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਸਰਕਾਰ ਦੇ, ਕਿਵੇਂ ਦੇ ਨੇ?
ਬਹੁਤ ਵਧੀਆ ਜੀ। ਬਾਕੀ ਤਾਂ ਵਿਰੋਧੀ ਤਾਂ ਕੂੜ ਪ੍ਰਚਾਰ ਕਰਦੇ ਹੀ ਹੁੰਦੇ ਆ। ਜਿਹੜੇ ਕੰਮ ਕਰੇ ਬਹੁਤ ਸ਼ਲਾਘਾਯੋਗ ਹੈ ਸਰਕਾਰ ਦੇ ਕਦਮ।
ਤੇ ਆਪਣੇ ਹਲਕਾ ਵਿਧਾਇਕ ਦੀ ਜੇ ਗੱਲ ਕਰੀਏ, ਆਪਣੇ ਇਲਾਕੇ 'ਚ ਕਿਵੇਂ ਦਾ?
ਹਲਕਾ ਵਿਧਾਇਕ ਪੂਰੇ ਜ਼ੋਰਾਂ ਸ਼ੋਰਾਂ ਨਾਲ ਆਪਣੇ ਏਰੀਏ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਇੱਕ ਨੰਬਰ 'ਤੇ ਕੰਮ ਕਰ ਰਹੇ ਹੈ ਅਤੇ ਉਹ ਹਰ ਬੰਦੇ ਲਈ ਹਰ ਮੌਕੇ 'ਤੇ ਖੜ੍ਹਦੇ ਹੈ।
ਜਿਹੜਾ ਸਾਡੇ MLA ਸਰਦਾਰ ਲਖਬੀਰ ਸਿੰਘ ਰਾਏ ਜੀ ਦੀ ਅਗਵਾਈ ਦੇ ਵਿੱਚ ਸਾਡੇ ਇਲਾਕੇ ਵਿੱਚ ਕੰਮ ਹੋ ਰਿਹਾ, ਬਹੁਤ ਹੀ ਸ਼ਲਾਘਾਯੋਗ ਕੰਮ। ਸਾਡੇ ਇੱਧਰ ਪਹਿਲਾਂ ਸਕੂਲ ਦੇ ਵਿੱਚ ਕਮਰੇ ਬਣਵਾਏ ਨੇ। ਉਸ ਤੋਂ ਬਾਅਦ ਮੰਡੀ ਦੇ ਵਿੱਚ ਪਾਣੀ ਦੀ ਸਮੱਸਿਆ ਸੀ, ਇਹਦੇ ਲਈ ਕੰਮ ਚੱਲ ਰਿਹਾ ਸੀਗਾ। ਨਾਲ ਹੀ ਸਾਡੇ ਸਿਨੇਮਾ ਮਾਰਕੀਟ ਦੇ ਕੋਲ ਕੰਮ ਚੱਲਿਆ, BDPO office ਦੇ ਕੋਲ, ਤਕਰੀਬਨ ਸਾਡੇ ਨਾਲ ਲੱਗਦੇ ਸਾਰੇ ਇਲਾਕੇ ਦੇ ਵਿੱਚ ਕੰਮ ਚੱਲਦਾ ਪਿਆ ਔਰ ਬਹੁਤ ਹੀ ਸ਼ਲਾਘਾਯੋਗ ਕੰਮ ਚੱਲ ਰਿਹਾ ਹੈ। ਬਾਕੀ ਜਿਹੜਾ ਸਰਕਾਰ ਨੇ NOC ਦੀ ਸ਼ਰਤ ਰੱਦ ਕੀਤੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ, ਜਿਹਦੇ ਵਿੱਚ ਹਰ ਇੱਕ ਬੰਦੇ ਨੂੰ ਬੈਨੀਫਿਟ ਹੋਏਗਾ ਅਤੇ ਸਰਕਾਰ ਨੂੰ ਆਮਦਨ ਵੀ ਵਧੇਗੀ ਜਦ ਕਾਰੋਬਾਰ ਵਧੂਗਾ ਪ੍ਰੋਪਰਟੀ ਦਾ।
ਕਰੋ, ਕਰੋ, ਇਹ ਆਵਾਜ਼ ਨਹੀਂ ਆਣੀ।